ਇੱਕ ਨਾ ਵੀਡੀਓ ਸਾਹਮਣੇ ਆ ਰਹੀ ਹੈ Sachin Tendulkar ਤੇ ਕਾਂਬਲੀ ਹੋਰਾਂ ਦੀ, ਉਹ ਕਾਫੀ ਗੱਲਬਾਤ ਸੋਸ਼ਲ ਮੀਡੀਆ ਤੇ ਵੀ ਉਸ ਤੇ ਹੋ ਰਹੀ ਹੈ, ਇੱਕ ਕਿਤੇ ਬਹਿਸ ਦਾ ਵਿਸ਼ਾ ਬਣ ਗਿਆ। ਕੁਝ ਲੋਕ ਤੁਹਾਨੂੰ ਪਤਾ ਹੱਕ 'ਚ ਹੁੰਦੇ ਆ, ਕੁਝ ਵਿਰੋਧ 'ਚ ਹੁੰਦੇ ਆ, ਕੋਈ ਪੁਰਾਣੀਆਂ ਗੱਲਾਂ ਨੂੰ ਚੇਤੇ ਕਰਦੇ ਆ। ਇਹ ਪੂਰਾ ਕੀ ਮਸਲਾ ਸੀਗਾ ਜੀ, ਕੀ ਗੱਲਬਾਤ ਹੈ ਇਹ?
ਫਿਰ ਗੱਲ ਪਿੱਛੇ ਜਾਣੀ ਜਾਣੀ ਜਾਣੀ।
ਮੈਂ ਨਾਲ ਗੱਲ ਤਾਂ ਹੀ ਛੇੜੀ, ਮੈਂ ਕਿਹਾ ਤੁਸੀਂ ਕੋਈ ਕਹਾਣੀ ਵੀ ਸੁਣਾਓਗੇ ਨਾਲ ਪਿਛਲੀ ਗੱਲ।
ਨਹੀਂ ਨਹੀਂ ਸਰ, ਕਹਾਣੀ ਨਹੀਂ, ਇੱਕ ਹਿਸਟਰੀ ਆ।
ਜੀ।
ਉੱਨੀ ਸੌ ਅਠਾਸੀ ਦੀ ਗੱਲ ਆ। ਮੈਂ ਕ੍ਰਿਕਟ ਵੇਖਣੀ ਸਟਾਰਟ ਕੀਤੀ ਉੱਨੀ ਸੌ ਅਠਾਸੀ ਚ, ਜਦੋਂ ਨਵਜੋਤ ਸਿੰਘ, ਅਸੀਂ ਨਵਜੋਤ ਸਿੰਘ ਸਿੱਧੂ ਕਰਕੇ ਕ੍ਰਿਕਟ ਵੇਖਣੀ ਸਟਾਰਟ ਕੀਤੀ, ਤੇ ਦੂਜਾ ਸੀ Sachin Tendulkar.
ਹੂੰ
ਜਦੋਂ ਸਕੂਲ ਚੋਂ ਨਿਕਲਿਆ ਬੱਚਾ ਹੈਲਮਟ ਪਾ ਕੇ ਤੇ ਪਾਕਿਸਤਾਨੀ ਬੋਲਰ ਵਕਾਰ ਯੂਨਸ ਦੇ ਸਾਹਮਣੇ ਖਲੋਤਾ ਤੇ ਉਹਨੇ ਨੱਕ ਤੇ ਬਾਉਂਸਰ ਮਾਰੀ।
ਹੂੰ ਬਿਲਕੁਲ।
ਅਸੀਂ ਕ੍ਰਿਕਟ ਦੋ ਬੰਦਿਆਂ ਕਰਕੇ ਵੇਖਣੀ ਸਟਾਰਟ ਕੀਤੀ ਤੇ ਤੀਜਾ ਸੀ ਸ਼੍ਰੀਕਾਂਤ, ਉਹਨੂੰ ਅਸੀਂ ਕਹਿੰਦੇ ਹੁੰਦੇ ਸੀ ਕਮਲਾ ਬੈਟਸਮੈਨ ਆ, ਕੁਹਾੜੇ ਤੇ ਕੁਹਾੜਾ।
ਜੀ।
ਠੀਕ ਹੈ ਜੀ। ਉਸ ਸਮੇਂ ਇੱਕ ਪਾਰਟਨਰਸ਼ਿਪ ਹੋਈ ਸੀਗੀ ਛੇ ਸੌ ਚੌਂਹਠ ਰਨ ਦੀ Vinod Kambli ਤੇ Sachin Tendulkar ਦੇ ਦਰਮਿਆਨ, ਜਿਹੜਾ ਉਸ ਟਾਈਮ ਇੱਕ ਰਿਕਾਰਡ ਸੀ, ਵਰਲਡ ਰਿਕਾਰਡ।
ਹੂੰ
ਠੀਕ ਹੈ ਜੀ। ਉੱਥੋਂ ਇਹ ਦੋਨੇ ਚੜ੍ਹ ਗਏ।
ਜੀ।
Vinod Kambli ਦੀ ਬੱਲੇਬਾਜ਼ੀ ਸਰ ਉਹਦੇ ਤੋਂ ਵੀ ਕਹਿੰਦੇ ਤਗੜੀ ਸੀ ਉਸ ਟਾਈਮ।
ਹੂੰ
ਦੋਨੇ ਇੱਕੋ ਉਸਤਾਦ ਦੇ ਝੰਡੇ ਸੀ, ਆਚਰੇਕਰ ਸਾਹਿਬ ਦੇ।
ਜੀ।
ਤਾਂ ਮਤਲਬ ਕਿ ਇਹ ਮੰਨਿਆ ਜਾਂਦਾ ਸੀਗਾ ਕਿ Vinod Kambli ਬਹੁਤ ਅੱਗੇ ਜਾਏਗਾ, ਕਿਉਂਕਿ ਸਚਿਨ ਇੱਕ ਸਧਾਰਨ ਬੈਟਸਮੈਨ ਹੀ ਸੀਗਾ।
ਹੂੰ
ਇਹ ਤੇ ਜਦੋਂ ਇੰਗਲੈਂਡ 'ਚ ਗਏ ਨੇ ਨਾ ਨੱਬੇ ਇਕਾਨਵੇਂ 'ਚ ਸ਼ਾਇਦ, ਤਾਂ ਉਦੋਂ ਜਾ ਕੇ ਸਚਿਨ ਦੋ ਸਾਲ, ਸਚਿਨ ਇੱਕ ਸਧਾਰਨ ਪਲੇਅਰ ਸੀਗਾ ਸਾਹਿਬ,
ਜੀ, ਹੂੰ
ਸਧਾਰਨ ਐਵਰੇਜ। ਇਹ ਤੇ ਅਜ਼ਹਰੁੱਦੀਨ ਨੇ ਫਿਰ ਇਹਨੂੰ ਪੋਜੀਸ਼ਨ 'ਚ ਬਦਲ ਕੇ ਲਿਆਂਦਾ ਤੇ ਓਪਨਿੰਗ 'ਚ ਅਨਦਰ ਲੈਵਲ ਹੋ ਗਿਆ ਕੰਮ।
ਹੂੰ
Vinod Kambli ਵੀ ਟੀਮ 'ਚ ਆ ਗਿਆ ਇਤਫਾਕ ਦੇ।
ਜੀ।
Vinod Kambli ਨੇ ਸਰ ਤਹਿਲਕਾ ਮਚਾ ਦਿੱਤਾ ਸੀ ਇੰਗਲੈਂਡ ਦੇ ਖਿਲਾਫ, ਸ਼ਾਇਦ ਦੋ ਸੌ ਚੌਵੀ ਰਨ
ਹੂੰ
ਟੈਸਟ ਮੈਚਾਂ 'ਚ, ਸ਼ੁਰੂਆਤ 'ਚ ਪਹਿਲੇ ਟੈਸਟ ਮੈਚਾਂ 'ਚ।
ਜੀ।
ਦੂਜਾ ਡਬਲ ਹੰਡਰਡ ਮਾਰਿਆ ਜ਼ਿੰਬਾਬਵੇ ਖਿਲਾਫ, ਸ਼ਾਇਦ ਦੋ ਸੌ ਨੌ ਕੇ ਦਸ।
ਹੂੰ ਜੀ।
ਇਹ ਕਿਉਂਕਿ ਅਸੀਂ ਮੈਚ ਦੇਖੇ, ਰੂਹ ਨਾਲ ਦੇਖੇ ਹੋਏ।
ਹੂੰ
ਕਾਂਬਲੀ ਕਾਂਬਲੀ ਹੋ ਗਏ। ਸਤਾਰਾਂ ਟੈਸਟ ਖੇਡਿਆ ਇਹ ਬੰਦਾ, ਚੁਰੰਜਾ ਦੀ ਐਵਰੇਜ ਰਹੀ ਹੈ ਇਹਦੀ ਟੈਸਟ ਦੇ ਵਿੱਚ, ਬਹੁਤ ਜ਼ਬਰਦਸਤ ਐਵਰੇਜ ਆ।
ਹੂੰ ਕਿਆ ਬਾਤ ਜੀ।
ਤੇ ਮੇਰੇ ਖਿਆਲ ਦੇ ਨਾਲ ਤੇਜ਼ੀ ਨਾਲ ਇੱਕ ਹਜ਼ਾਰ ਬਣਾਉਣ ਵਾਲਾ ਬੰਦਾ ਜਿਹੜਾ ਹੈ ਨਾ, ਉਹ ਉਸ ਟਾਈਮ ਇੰਡੀਆ ਦਾ ਇਹ ਸੀਗਾ, ਜਿੰਨਾ ਕੁ ਮੈਨੂੰ ਯਾਦ ਹੈ, ਜਾਂ ਕਹਿ ਲਓ ਕਿ ਟੌਪਰਾਂ ਚੋਂ ਸੀਗਾ।
ਹੂੰ ਜੀ,
ਠੀਕ ਹੈ ਸਾਹਿਬ।
ਹੂੰ
ਫਿਰ ਇਹਨੇ ਇੱਕ ਸੌ ਚਾਰ ਵਨਡੇ ਵੀ ਖੇਡੇ, ਜਿਹਦੇ ਚ ਦੋ ਢਾਈ ਹਜ਼ਾਰ ਰਨ ਹੈ ਇਹਦਾ ਅੰਦਾਜ਼ਾ।
ਜੀ।
ਉੱਨੀ ਸੌ ਛਿਆਨਵੇਂ ਚ ਜਿਹੜਾ ਇੱਥੇ ਵਰਲਡ ਕੱਪ ਹੋਇਆ ਇੰਡੀਆ 'ਚ, ਸੈਮੀਫਾਈਨਲ ਲੰਕਾ ਦੇ ਨਾਲ ਸੀ ਇੰਡੀਆ ਦੀ, ਤੇ ਕਹਿ ਲਓ ਕਿ ਬੱਤੀ ਗੋਲ ਹੋ ਗਈ, ਛੇ ਸੱਤ ਆਊਟ ਹੋ ਗਏ, ਟਾਰਗੇਟ ਸਧਾਰਨ ਹੀ ਸੀਗਾ, ਕਲਕੱਤੇ ਦੀ ਪਿੱਚ ਸੀ, ਇਹ ਘੁੰਮ ਗਏ।
ਹੂੰ ਜੀ ਜੀ ਜੀ।
Vinod Kambli ਉਦੋਂ ਵੀ ਖੜਾ ਸੀਗਾ।
ਹੂੰ
Vinod Kambli ਰੋਂਦਾ ਬਾਹਰ ਨਿਕਲਿਆ। ਪੂਰੀ ਦੁਨੀਆ ਜਿਹੜੀ ਸੀਗੀ ਨਾ Vinod Kambli ਦੇ ਹੰਝੂਆਂ ਤੇ ਕਹਿ ਸਕਦੇ ਹਾਂ ਕਿ ਮਾਤਮ ਕਰ ਰਹੀ ਸੀਗੀ, ਕਿਉਂਕਿ Vinod Kambli ਚਾਹੁੰਦਾ ਸੀਗਾ ਕਿ ਮੈਚ ਕੈਂਸਲ ਨਾ ਕਰੋ, ਕਿਉਂਕਿ ਲੋਕਾਂ ਨੇ ਅੱਗ ਉਗਲਾਉਣੀ ਸ਼ੁਰੂ ਕਰ ਦਿੱਤੀ ਉੱਥੇ।
ਹੂੰ
ਇਹ ਕਹਿੰਦੇ ਮੈਚ ਖੜਾਓ, ਮੈਂ ਹਾਲੇ ਪਿਆ।
ਮੈਂ ਮੈਨੂੰ ਖਿਡਾਓ, ਆਪਦੇ ਤੇ ਦਮ। ਅਸਲ 'ਚ ਦੱਸਦੇ ਆ ਕਿ Vinod Kambli ਨੂੰ ਉਸ ਘਟਨਾ ਨੇ ਤੋੜ ਕੇ ਰੱਖਤਾ।
ਹੂੰ।
ਉਸ ਤੋਂ ਬਾਅਦ ਫਿਰ ਜਿਹੜਾ Vinod Kambli ਸੀਗਾ ਨਾ, ਦਿਨੋਂ ਦਿਨ ਦਿਨੋਂ ਦਿਨ ਪਤਨ ਦਾ ਸ਼ਿਕਾਰ ਹੋਇਆ ਸਾਹਿਬ।
ਹੂੰ।
ਚੌਦਾਂ ਵਾਰ ਤੇ ਸ਼ਾਇਦ ਰੀਹੈਬ 'ਚ ਗਿਆ ਹੈ,
ਹੂੰ।
ਡਰਿੰਕ ਐਂਡ ਡਰਾਈਵ, ਉਹਦੇ 'ਚ ਮਾਰ ਕੁੱਟ ਕਰਦੇ ਨੇ ਸਰ, ਨਸ਼ੇ ਪੱਤੇ 'ਚ
ਜੀ।
ਫੇਮ ਮਿਲ ਗਿਆ। ਤਾਂ ਇੱਕ ਵੇਲਾ ਐਸਾ ਆਇਆ ਕਿ ਹਾਰਟ ਅਟੈਕ ਹੋ ਗਿਆ। ਉਸ ਤੋਂ ਬਾਅਦ ਤੇ ਮਾਨਸਿਕ ਤੌਰ ਤੇ ਵੀ Vinod Kambli ਸਟੇਬਲ ਨਹੀਂ।
ਹੂੰ।
ਤਾਂ ਅੱਜ ਦੇ ਦੌਰ 'ਚ Vinod Kambli ਨੂੰ ਜਿਹੜੀ ਬੀ ਸੀ ਸੀ ਆਈ ਤੋਂ ਪੈਨਸ਼ਨ ਮਿਲਦੀ ਹੈ ਤੀਹ ਪੈਂਤੀ ਹਜ਼ਾਰ, ਇਹ ਸਿਰਫ ਉਹਦੇ ਤੇ ਨਿਰਭਰ ਆ।
ਹੂੰ।
ਹੁਣ ਉਹ ਆਚਰੇ ਕਰਦਾ ਸ਼ਾਇਦ ਕਹਿ ਲਓ ਕਿ ਉਹਨੂੰ ਨਹੀਂ ਨਹੀਂ ਹਾਂਜੀ ਆਚਰੇ ਕਰਦਾ ਕੁਛ ਸ਼ਰਧਾਂਜਲੀ ਵਾਲਾ ਹੀ ਕਹਿ ਲਓ ਪ੍ਰੋਗਰਾਮ ਸੀਗਾ, ਠੀਕ ਹੈ ਜੀ।
ਸਟੈਚੂ ਕਹਿ ਲਓ ਜੀ। ਜੀ ਜੀ ਜੀ। ਹੂੰ।
ਉਹਦੇ 'ਚ Vinod Kambli ਕੀ ਹੋਰ ਹੀ ਗਾਉਣ ਜਾ ਕਰੀ ਜਾਂਦਾ, ਜਬ ਸਿਰ ਚਕਰਾਏ। ਹੁਣ Sachin Tendulkar ਉੱਥੋਂ ਉੱਠ ਕੇ ਜਾਂਦਾ ਆਪਦੇ ਪੁਰਾਣੇ ਦੋਸਤ ਕੋਲ।
ਹੂੰ।
ਉਹਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਕਿ ਕੌਣ ਆ ਗਿਆ। ਚੰਗੀ ਤਰ੍ਹਾਂ ਦੇਖੋ ਨਾ ਵੀਡੀਓ, ਫਿਰ ਜਦੋਂ ਪਤਾ ਲੱਗਦਾ ਉਹਦਾ ਪਿਆਰ ਨਾਲ ਹੱਥ ਫੜ ਲੈਂਦਾ।
ਹੂੰ। ਹੂੰ।
ਜਿਵੇਂ ਆਪਾਂ ਕਿਸੇ ਪੁਰਾਣੇ ਯਾਰ ਦੋਸਤ ਨੂੰ ਵਿਛੜੇ ਨੂੰ ਮਿਲੀਏ ਨਾ, ਫਿਰ ਉਹਨੂੰ ਜੱਫੀ 'ਚ ਘੁੱਟ ਕੇ ਜਦੋਂ ਲੈ ਲਈਏ, ਛੱਡਣ ਨੂੰ ਜੀ ਨਹੀਂ ਕਰਦਾ।
ਜੀ ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਉਹਨੇ ਬਾਂਹ ਫੜੀ, ਓਨੇ ਚਿਰ ਨੂੰ ਕੋਈ ਹੋਰ ਆ ਗਿਆ, ਉਹਨਾਂ ਨੂੰ ਲੱਗਿਆ ਕਿ ਨਹੀਂ, Sachin Tendulkar ਵੀ ਹੱਥ ਛਡਾਉਂਦਾ ਪਿਆ ਸੀ ਥੋੜ੍ਹਾ ਥੋੜ੍ਹਾ।
ਹੂੰ।
ਹੁਣ ਮਤਲਬ ਉਹ ਇੱਕ ਬੰਦਾ ਨਾਲ ਬਹਿੰਦਾ ਤੇ ਉਹਨੂੰ ਲੱਗਦਾ ਹੈ ਕਿ Sachin Tendulkar ਨੂੰ ਉੱਥੋਂ ਪਾਸੇ ਕਰਨਾ ਚਾਹੀਦਾ।
ਹੂੰ।
Sachin Tendulkar ਚਲੋ ਪਾਸੇ ਹੋ ਜਾਂਦਾ। ਹੁਣ ਕੁਛ ਲੋਕ ਕ੍ਰਿਟੀਸਾਈਜ਼ ਕਰਦੇ ਆ ਕਿ Sachin Tendulkar ਉਹਦੇ ਕੋਲ ਬੈਠਾ ਕਿਉਂ ਨਹੀਂ, ਚੰਗੀ ਤਰ੍ਹਾਂ ਬੋਲਿਆ ਕਿਉਂ।
ਜੀ।
ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ Vinod Kambli ਦੇ ਹਾਲਾਤ ਇਹ ਨੇ, ਮੈਨੂੰ ਦੁੱਖ ਹੈ ਇਸ ਗੱਲ ਦਾ ਯਾਰ ਕਿ ਸਰੀਰਕ ਤੌਰ ਤੇ ਵੀ ਉਹ ਦੇਖ ਲਓ, Sachin Tendulkar ਇੱਕੋ ਜਿਹੇ ਆ, Sachin Tendulkar ਤੇ ਉਹਦਾ ਸਰੀਰ ਦਾ ਵੇਖੋ ਬੁੱਢਾ ਲੱਗਦਾ ਪਿਆ ਹੈ।
ਹੂੰ। ਹੂੰ, ਬਿਲਕੁਲ ਬਿਲਕੁਲ। ਯੰਗ ਲੱਗਦਾ ਬਿਲਕੁਲ। ਹੂੰ।
ਤਾਂ ਮਤਲਬ ਇਹ ਆ ਕਿ ਜਿਹੜਾ ਬੰਦਾ ਉਦੋਂ Vinod Kambli ਤੋਂ ਘੱਟ ਪ੍ਰਤਿਭਾਵਾਨ ਸਮਝਿਆ ਜਾਂਦਾ ਸੀ, ਉਹ ਬਣ ਗਿਆ ਗੋਡ ਆਫ ਕ੍ਰਿਕਟ।
ਹੂੰ। ਜੀ।
ਤੇ ਜਿਹਦੀ ਇੰਨੀ ਤਕੜੀ ਟੈਸਟ ਮੈਚ ਸਟਾਰਟਿੰਗ ਹੋਈ, ਉਹ ਦੇਖ ਲਓ ਕਿੱਥੇ ਤੱਕ।
ਹੂੰ। ਬਿਲਕੁਲ।
ਹੁਣ ਜੋ ਮਰਜ਼ੀ ਕਹੀ ਚਲੋ ਜੀ, Vinod Kambli ਨਾਲ ਇਹ ਵਿਤਕਰਾ ਹੋਇਆ, ਫਲਾਂ ਹੋਇਆ। ਹਾਂ ਜੀ, Vinod Kambli ਦੀ ਫਿਲਮ ਵੀ ਆਈ ਸੀ ਜਿਹਦੇ 'ਚ ਬੇਸ ਬੈਟ ਜਿਹਾ ਚੱਕਿਆ ਚੱਕਿਆ ਹੁੰਦਾ ਇਹਨੇ, ਉਹ ਫਿਲਮ ਮੈਂ ਦੇਖੀ ਵੀ ਹੈ ਸ਼ਾਇਦ ਮੇਰੇ ਖਿਆਲ ਨਾਲ।
ਹੂੰ। ਜੀ।
ਤਾਂ ਖੈਰ ਉਹ ਮਤਲਬ ਕਿ ਪਾਰਟ ਸੀਗਾ Vinod Kambli ਦਾ। ਜਦੋਂ Vinod Kambli ਦੀ ਇੱਕ ਨਾ ਕਮਜ਼ੋਰੀ ਫੜੀ ਗਈ, ਜਿਹੜੀ ਸ਼ਾਰਟ ਆਫ ਲੈਂਥ ਬਾਲ ਸੀ, ਇਹ ਮਤਲਬ ਕਿ ਉਹਦੇ 'ਚ ਯੱਬ ਜਾਂਦਾ ਸੀਗਾ।
ਹੂੰ।
ਅਸੀਂ ਦੇਖੀਆਂ ਨੇ ਉਹ ਚੀਜ਼ਾਂ।
ਜੀ।
ਤਾਂ ਫਿਰ ਡੇ ਬਾਈ ਡੇ Vinod Kambli ਦਾ ਕੈਰੀਅਰ ਖਤਮ ਹੁੰਦਾ ਗਿਆ, ਖਤਮ ਹੁੰਦਾ ਗਿਆ, ਨਾਲ ਇਹ ਚੀਜ਼ਾਂ ਵਾਪਰਦੀਆਂ ਗਈਆਂ।
ਹੂੰ।
ਨਹੀਂ ਤੇ ਸਟਾਰ ਸੀ ਇਹ ਵੀ ਬੰਦਾ।
ਜੀ ਜੀ ਜੀ।
ਦੁੱਖ ਹੁੰਦਾ ਇਸ ਗੱਲ ਦਾ। ਪਰ ਲੋਕ ਦੇਖੋ, ਦੋ ਚੀਜ਼ਾਂ ਨੇ।
ਵਕਤ ਤੇ ਦੌਰ ਦੇ ਜਿਹੜਾ ਸਮਾਂ ਹੈ ਨਾ।
ਨੰਬਰ ਇੱਕ, ਮੈਂ ਅੱਗੇ ਵੀ ਤੁਹਾਨੂੰ ਕਿਹਾ ਕਿ ਕਾਮਯਾਬ ਤੇ ਫੇਮਸ ਬੰਦੇ ਦਾ ਫਰਕ ਹੈ।
ਜੀ।
ਫੇਮਸ ਕੋਈ ਵੀ ਹੋ ਜਾਂਦਾ, ਕਾਮਯਾਬ ਹੋਣਾ, ਕਾਮਯਾਬ ਸਚਿਨ ਹੈ, ਫੇਮਸ ਕਾਂਬਲੀ ਸੀ ਕਿਸੇ ਟਾਈਮ, ਠੀਕ ਹੈ ਜੀ।
ਹੂੰ। ਬਿਲਕੁਲ।
Sachin Tendulkar ਨੇ ਆਪਣੀ ਜੋ ਪ੍ਰਤਿਭਾ ਸੀ, ਜੋ ਟੈਲੈਂਟ ਸੀ, ਉਸ ਨੂੰ ਨਿਰੰਤਰ ਮਿਹਨਤ ਨਾਲ ਤਰਾਸ਼ਿਆ।
ਜੀ।
Vinod Kambli ਇੱਕ ਮੌਕੇ ਤੇ ਆ ਕੇ ਕੰਫਰਟ ਜ਼ੋਨ 'ਚ ਜਾਂ ਕਹਿ ਲਓ ਕਿ ਦੂਜੀਆਂ ਆਦਤਾਂ 'ਚ ਚਲੇ।
ਹੂੰ।
ਸਰ, ਸਬਕ ਤੇ ਇਸ ਚੀਜ਼ ਦਾ ਹੈ ਨਾ, ਜਿਹੜਾ ਸਬਕ ਲੈਣਾ ਚਾਹੀਦਾ।
ਮਿਸਮੈਨੇਜਮੈਂਟ ਲਾਈਫ ਦੀ ਜਿਹੜੀ। ਜੀ।
ਠੀਕ ਹੈ, Sachin Tendulkar ਬਹਿੰਦਾ, ਕੋਈ ਪਿਆਰ ਨਾਲ ਗੱਲ ਕਰਦਾ, ਉਹ ਚਲੋ ਉਹ ਦੂਜੀ ਗੱਲ ਹੈ।
ਕੋਈ ਮੌਕੇ ਦੀ ਵੀ ਹੁੰਦੀ ਹੈ, ਕੋਈ ਚੱਲਦਾ ਫੰਕਸ਼ਨ ਹੈ, ਪ੍ਰੋਗਰਾਮ ਹੈ ਨਾ ਜੀ।
ਹੋ ਸਕਦਾ ਮੈਂ ਵੀ ਉਸ ਹੱਕ 'ਚ ਹੈ ਕਿ ਉਹ ਕਿਤੇ ਮਿਲੇ, ਨਿੱਜੀ ਪਲ ਬਿਤਾਉਣ, ਕੋਈ ਹੈਲਪ ਦੀ ਜ਼ਰੂਰਤ ਕਰੇ ਯਾਰ।
ਹੂੰ ਹੂੰ।
ਪਰ ਦੂਜਾ ਜਿਹੜਾ ਮੈਟਰ ਹੈ ਨਾ, ਉਹ ਇਹੋ ਆ ਕਿ ਸਬਕ ਲੈਣਾ ਚਾਹੀਦਾ ਸਾਨੂੰ ਕਿ ਬਈ ਜੇ ਤੁਹਾਡਾ ਅੱਛਾ ਸਮਾਂ ਹੈ ਨਾ, ਅੱਛੇ ਸਮੇਂ ਦੇ ਵਿੱਚ ਜੇ ਤੁਸੀਂ ਮਿਹਨਤ ਛੱਡ ਦਿਓਗੇ ਜਾਂ ਤੁਸੀਂ ਗਲਤ ਆਦਤਾਂ ਦਾ ਸ਼ਿਕਾਰ ਹੋ ਜਾਓਗੇ, ਤਾਂ ਜਿਹੜਾ ਅੱਛਾ ਸਮਾਂ ਹੈ ਨਾ, ਜਦੋਂ ਤੁਸੀਂ ਉਹਨੂੰ ਛੱਡਣਾ ਸਟਾਰਟ ਕਰ ਦਿਓਗੇ ਨਾ, ਦੂਜੇ ਪਾਸੇ ਤੁਰੋਗੇ, ਅੱਛਾ ਸਮਾਂ ਦੁੱਗਣੀ ਰਫ਼ਤਾਰ ਨਾਲ ਤੁਹਾਨੂੰ ਛੱਡ ਕੇ ਦੂਜੇ ਪਾਸੇ ਨੂੰ ਤੁਰ ਪਏਗਾ।
ਜੀ। ਹੂੰ। ਹੂੰ ਹੂੰ ਹੂੰ। ਜੀ ਜੀ। ਤੁਹਾਨੂੰ ਛੱਡ ਜਾਏਗਾ।
ਸੋ ਇਹ ਅੱਛੇ ਸਮੇਂ ਨੂੰ ਫੜ ਕੇ ਰੱਖਣਾ ਪੈਂਦਾ ਹੁੰਦਾ, ਉਹਨੂੰ ਜਿਉਣਾ ਪੈਂਦਾ, ਅਨੁਸ਼ਾਸਨ ਨਿਭਾਉਣਾ ਪੈਂਦਾ।
ਬਿਲਕੁਲ ਬਿਲਕੁਲ। ਹੂੰ।
Sachin Tendulkar ਦੀ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਕਿ Sachin Tendulkar 'ਚ ਤੇ Vinod Kambli 'ਚ ਫਰਕ ਕੀ ਸੀਗਾ।
ਹੂੰ।
ਬ੍ਰੈਡ ਹੌਗ ਨੇ Sachin Tendulkar ਨੂੰ ਬੋਲਡ ਮਾਰ ਦਿੱਤਾ।
ਹੂੰ।
ਬ੍ਰੈਡ ਹੌਗ ਜਦੋਂ ਮੈਚ ਖਤਮ ਹੋ ਗਿਆ, ਬਾਲ ਲੈ ਕੇ ਉਹਦੇ ਕੋਲ ਆਇਆ ਕਿ ਇਹਦੇ ਤੇ ਸਰ ਕੁਛ ਲਿਖ ਦਿਓ।
ਹੂੰ।
ਬ੍ਰੈਡ ਹੌਗ ਸੀ ਚਾਈਨਾਮੈਨ ਜਾਂ ਸਪਿਨਰ ਸੀ ਆਸਟ੍ਰੇਲੀਆ ਦਾ, ਥੋੜਾ ਸਮਾਂ ਪਹਿਲਾਂ ਹੀ ਉਹਨੇ ਸੰਨਿਆਸ ਲਿਆ ਤੇ ਉਹਨੇ ਉਹਨੇ ਲਿਖਿਆ ਸੀਗਾ ਕਿ ਇਹ ਦੁਬਾਰਾ ਨਹੀਂ ਹੋਏਗਾ, ਦੁਬਾਰਾ ਨਹੀਂ ਵਾਪਰੇਗਾ।
ਹੂੰ। ਇਹ ਕਹਾਣੀ ਵੀ ਬੜੀ ਰੌਚਕ ਹੈ ਜੀ। ਹੂੰ। ਕਿਆ ਕਿਆ ਕੌਨਫੀਡੈਂਸ ਤੇ ਮੈਨੇਜਮੈਂਟ।
ਤਾਂ ਉਸ ਬੰਦੇ ਨੇ ਲਿਖ ਦਿੱਤਾ। ਬਾਅਦ ਚ ਬੱਤੀ ਐਨਕਾਊਂਟਰ ਹੋਏ ਸ਼ਾਇਦ, ਸਚਿਨ ਨੇ ਵਿਕਟ ਨਹੀਂ ਦਿੱਤੀ।
ਹੂੰ।
ਤਾਂ ਮੈਂ ਅੱਗੇ ਕਹਿੰਦਾ ਹੁੰਦਾ ਕਿ ਕੀ ਉਹ ਲਿਖ ਕੇ ਭੁੱਲ ਗਿਆ ਹੋਊਗਾ?
ਹੂੰ।
ਨਹੀਂ ਸਰ, ਉਸ ਬੰਦੇ ਨੂੰ ਪਲ ਦਰ ਪਲ ਇਸ ਗੱਲ ਨੇ ਨਾ ਬਈ ਝੰਜੋੜਿਆ ਹੋਏਗਾ ਕਿ ਇਹਨੇ ਮੈਨੂੰ ਬੋਲਡ ਮਾਰਿਆ ਤੇ ਉੱਤੋਂ ਆ ਕੇ ਬੇਇੱਜ਼ਤੀ ਕਰਨ ਡਿਆ ਕਿ ਕੁਝ ਲਿਖ ਕੇ ਦਿਓ ਜੀ ਸਰ, ਵੀ ਮੈਂ ਦੋਗਾ ਇਹਨੂੰ ਵਿਕਟ ਨਹੀਂ ਦੇਣੀ।
ਹਾਂ। ਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਤਾਂ ਯਾਨੀ ਉਹਦੇ ਵਾਸਤੇ ਤਿਆਰੀ ਵੀ ਕੀਤੀ। ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ ਬੰਦੇ ਨੂੰ ਵੱਖ ਬਣਾਉਂਦੀਆਂ।
ਹੂੰ।
ਊਣਤਾਈਆਂ ਕਮਜ਼ੋਰੀਆਂ ਸਭ ਚ ਹੁੰਦੀਆਂ ਸਰ, ਸਚਿਨ ਚ ਵੀ ਹੋਣਗੀਆਂ, ਉਹ ਵੀ ਇੱਕ ਵਿਅਕਤੀ ਆ।
ਜੀ। ਹੂੰ।
ਪਰ Sachin Tendulkar ਚ ਜਿਹੜੀਆਂ ਕੁਆਲਿਟੀਆਂ ਸੀਗੀਆਂ ਨਾ, ਉੱਚ ਦਰਜੇ ਦੀਆਂ ਰਹੀਆਂ
ਹੂੰ। ਉਹਦੀ ਅਕਸਰ ਚਰਚਾ ਹੁੰਦੀ ਰਹਿੰਦੀ ਹੈ ਸੋਸ਼ਲ ਮੀਡੀਆ ਤੇ, ਬਹੁਤ ਸਾਰੇ ਨਾਲ ਜਿਹੜੇ ਹਾਣੀ ਉਹ ਗੱਲਾਂ ਕਰਦੇ ਸਚਿਨ ਬਾਰੇ, ਤਾਂ ਉਸ ਚੀਜ਼ਾਂ ਤੇ ਹੁੰਦੀਆਂ ਨੇ।
ਸਰ। ਹਾਂਜੀ ਹਾਂਜੀ। ਹੈਰੀ ਮਾਨ ਜੀ ਨੇ ਇੱਕ ਬਹੁਤ ਮਿਸਾਲ ਅੱਛੀ ਦਿੱਤੀ, ਕਹਿੰਦੇ ਕਿ ਪ੍ਰਿਥਵੀ ਸ਼ਾਹ ਨੈਕਸਟ ਕਾਂਬਲੀ, ਪ੍ਰਿਥਵੀ ਸ਼ਾਹ ਨਾਲ ਵੀ ਇਹ ਹੋ ਰਿਹਾ ਕਿ ਵਜਨ ਵਧਾ ਲਿਆ, ਪਾਰਟੀਆਂ 'ਚ ਕਿਤੇ ਗਿਆ, ਲੜ ਪਿਆ ਕੁੜੀ ਦੇ ਨਾਲ, ਕਿੰਨਾ ਝਗੜਾ ਹੋਇਆ, ਉਹ ਜਿਹੜੀ ਮਾਡਲ ਸੀਗੀ।
ਹੂੰ। ਹੂੰ ਹੂੰ ਹੂੰ।
ਸੋ ਇਹ ਚੀਜ਼ਾਂ ਨੇ ਸਰ, ਖਾਓ ਪੀਓ ਯਾਰ, ਆਨੰਦ ਲਓ। ਕਾਮਯਾਬ ਬੰਦੇ ਕਿਹੜਾ ਕਿਹੜਾ ਉਹ ਮਤਲਬ ਕਿ ਉਹਨਾਂ ਦੇ ਮੂੰਹ ਤੇ ਚੇਪੀ ਲੱਗਦਾ ਜਿਉਂ ਯਾਰ, ਖਾਓ ਪੀਓ।
ਲਾਈਫ ਨਹੀਂ ਜਿਉਂਦੇ, ਬਿਲਕੁਲ ਬਿਲਕੁਲ। ਹੂੰ।
ਬਹੁਤ ਲੋਕ ਹੈ ਖੇਡਦੇ ਆ, ਡਰਿੰਕ ਕਰਦੇ ਆ, ਆਪਦਾ ਸਿਗਰਟ ਨੋਸ਼ੀ ਕਰਦੇ ਆ, ਪਾਰਟੀਆਂ ਕਰਦੇ ਆ, ਬਹੁਤ ਮੌਜ ਮਸਤੀ ਦੂਜੀ ਵੀ ਕਰਦੇ ਆ, ਪਰ ਇਹ ਨਹੀਂ ਹੈ ਕਿ ਉਹ ਡੁੱਬ ਜਾਂਦੇ ਆ ਕਿਸੇ ਚੀਜ਼ 'ਚ।
ਹੂੰ। ਜੀ ਜੀ ਜੀ। ਬਿਲਕੁਲ ਬਿਲਕੁਲ। ਡੁੱਬ ਜਾਂਦੇ ਆ, ਬਿਲਕੁਲ। ਜੀ ਜੀ।
ਇਹ ਚੀਜ਼ ਹੁੰਦੀ ਹੈ।
ਇੱਕ ਕਮੈਂਟ ਮਿੰਟੂ ਜੀ ਮੈਂ ਫੜ ਰੱਖਿਆ ਬੱਲੀ ਸਾਹਿਬ ਦਾ, ਇਹ ਇਹਨਾਂ ਨੇ ਵੀ ਬੜੀ ਸੋਹਣੀ ਗੱਲ ਕਹੀ, ਕਹਿੰਦੇ Vinod Kambli ਨੂੰ ਵੇਖ ਕੇ ਕਹਿੰਦੇ ਲੱਗਦਾ ਕਿ ਟੈਲੈਂਟ ਦੇ ਨਾਲ ਨਾਲ ਡਿਸਪਲਿਨ ਵੀ ਬਹੁਤ ਜ਼ਰੂਰੀ ਹੁੰਦਾ ਕਹਿੰਦੇ।
ਇਹ ਅਨੁਸ਼ਾਸਨ ਤੇ ਸਰ ਦੇਖੋ, ਅਨੁਸ਼ਾਸਨ ਦਾ ਤਾਂ ਇਹ ਆ ਨਾ ਕਿ ਹੁਣ ਪਤੰਗ ਹੈ ਤੇ ਪਤੰਗ ਜਿਹੜੀ ਆ ਉਹ ਉਦੋਂ ਤੱਕ ਹੀ ਉੱਡਦੀ ਹੈ ਜਦੋਂ ਤੱਕ ਉਹਦੇ ਨਾਲ ਡੋਰ ਜੁੜੀ ਹੁੰਦੀ ਹੈ।
ਜੀ। ਹੂੰ। ਡੋਰ ਜੁੜੀ ਹੈ।
ਤਾਂ ਡੋਰ ਕੀ ਉਹਦਾ ਅਨੁਸ਼ਾਸਨ ਹੈ ਸਾਹਿਬ।
ਅਨੁਸ਼ਾਸਨ।
ਹੁਣ ਜਦੋਂ ਉਹ ਡੋਰ ਨੂੰ ਵੱਖ ਕਰ ਦਿਓਗੇ, ਡੋਰ ਕੱਟੀ ਗਈ ਤੇ ਪਤੰਗ ਅਸਮਾਨ ਤੋਂ ਕਿੱਥੇ ਹੁੰਦੀ ਹੈ? ਝਾਫਿਆਂ 'ਚ ਪਈ ਹੁੰਦੀ ਹੈ, ਝਾੜਾਂ 'ਚ ਪਈ ਹੁੰਦੀ ਹੈ, ਰੂੜੀਆਂ 'ਤੇ ਪਈ ਹੁੰਦੀ ਹੈ।
ਹੂੰ। ਬਿਲਕੁਲ ਬਿਲਕੁਲ।
ਠੀਕ ਹੈ ਨਾ ਸਰ? ਤਾਂ ਗੱਲ ਇਹ ਆ ਕਿ ਇੱਕ ਤਰ੍ਹਾਂ ਨਾਲ ਆਪਾਂ ਜੇ ਦੇਖੀਏ ਤਾਂ ਹੁਣ ਜਿਹੜੀ ਰੇਲ ਗੱਡੀ ਆ ਦੋ ਗਾਡਰਾਂ ਜਿਹਾਂ 'ਤੇ ਤੁਰੀ ਜਾਂਦੀ ਆ, ਠੀਕ ਹੈ, ਉਹ ਅਨੁਸ਼ਾਸਨ ਹੈ।
ਹੂੰ। ਹੂੰ।
ਮਾੜੀ ਜਿਹੀ ਗੱਡੀ ਐਂ ਕਰੋ ਖਾ ਥੋੜ੍ਹੀ ਜਿਹੀ, ਤਬਾਹ ਹੋ ਜਾਏਗਾ ਸਭ ਕੁਛ।
ਬਿਲਕੁਲ। ਹੋ ਜਾਂਦੀ ਹੈ, ਮਾੜੀ ਮੋਟੀ ਹੋ ਜਾਂਦੀ ਹੈ ਤੇ ਆਪਾਂ ਉਹਦੇ ਰਿਜ਼ਲਟ ਵੇਖਦੇ ਹਾਂ ਜੀ।
ਇੱਕ ਇੱਕ ਡੇਢ ਇੰਚ ਦੋ ਇੰਚ ਇੱਧਰ ਨੂੰ ਹੋਈ, ਅਨੁਸ਼ਾਸਨ ਛੱਡਿਆ ਤਾਂ ਵਸ ਗਿਆ।
ਹੂੰ। ਜੀ।
ਪਾਣੀ ਆ ਦਰਿਆ, ਜੇ ਉਹ ਕੰਢਿਆਂ ਦੇ ਵਿੱਚ ਤੁਰਿਆ ਜਾਂਦਾ ਸਾ, ਕੰਢਿਆਂ ਤੋਂ ਉਛਲਿਆ, ਅਨੁਸ਼ਾਸਨ ਨਿਕਲਿਆ, ਤਬਾਹੀ ਹੈ ਸਰ।
ਹੂੰ। ਤਬਾਹੀ ਹੈ, ਬਿਲਕੁਲ ਬਿਲਕੁਲ।
ਸੋ ਮਤਲਬ ਕਿ ਇਹੀ ਸਾਡੀ ਜ਼ਿੰਦਗੀ ਤੇ ਲਾਗੂ ਹੁੰਦਾ ਸਰ ਕਿ ਜੇ ਅਸੀਂ ਅਨੁਸ਼ਾਸਨ ਨਹੀਂ ਰੱਖਦੇ।
ਜੀ ਮਿੰਟੂ ਜੀ।
ਹਾਂ, ਮੇਰਾ ਇਹ ਮੰਨਣਾ, ਖਾਓ ਪੀਓ ਆਨੰਦ ਲਓ ਯਾਰ, ਜ਼ਿੰਦਗੀ ਜਿਉਣ ਆਏ ਹੋ, ਆਪਦੀਆਂ ਇੱਛਾਵਾਂ ਜਿਹੜੀਆਂ ਪੂਰੀਆਂ ਕਰ ਲਓ ਜੇ ਤੁਹਾਡੇ ਕੋਲ ਅਸਾਸੇ ਆ, ਸਾਧਨ ਆ, ਪਰ ਭੈੜ ਨਾ ਬਣਾਓ ਕਿਸੇ ਚੀਜ਼, ਕਮਜ਼ੋਰੀ ਨਾ ਬਣਾ ਲਓ।
ਹੂੰ ਹੂੰ ਬਿਲਕੁਲ। ਹੂੰ। ਜੀ ਬਿਲਕੁਲ।